ਹੈਲੋ ਜੀ, ਸਤਿ ਸ਼੍ਰੀ ਅਕਾਲ।
ਇੱਥੇ ਆ ਜੂ।
ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਬਿਲਕੁਲ ਠੀਕ ਆ, ਪਰ ਇੱਕ ਗੁੱਟ ਟੁੱਟ ਗਿਆ।
ਆਪਾਂ ਲੱਗੇ
ਹੁਣ ਤਾਂ ਠੀਕ ਆ।
ਆਪਾਂ ਲੱਗੇ ਆ ਜੀ ਆਲੂ ਗੰਢੇ ਛਿੱਲਣ। ਅੱਜ ਬਣਾਉਣੇ ਆਪਾਂ ਬਲੌਕ ਵਧੀਆ।
ਇੱਥੋਂ ਨਹੀਂ ਛੇਤੀ।
ਅਸੀਂ ਲੋਕ ਲਾ ਦਿੰਨੇ ਆ। ਦੇਖੋ ਜੀ, ਇਹ ਪਿੱਲਰ ਨਹੀਂ ਚਲਾਉਣਾ ਆਉਂਦਾ ਮੇਰੀ ਮੰਮੀ ਨੂੰ ਆਲੂਆਂ ਵਾਲਾ ਛਿੱਲਣ ਵਾਲਾ। ਲਓ ਜੀ, ਇਹਦੇ ਨਾਲ ਉਨੀ ਕੀ ਛਿਲਕ ਲੈਂਦੀ ਜਿੰਨੀ ਜ਼ਰੂਰਤ ਆ, ਵੱਧ ਨਹੀਂ ਆਲੂ ਛਿੱਲੀ ਜਾਂਦੇ ਮੋਟਾ।
ਕਰ ਕਰ।
ਇਹਨਾਂ ਨੂੰ ਆਪਾਂ ਲੈ ਲੈਣਾ, ਛਿੱਲ ਲਾ ਲੈਣੀ ਇਹਦੀ ਚੰਗੀ ਤਰ੍ਹਾਂ, ਇਹਦੀ ਚਮੜੀ ਦੇਣੀ ਹੈ ਲਾਹ ਰਗੜ ਕੇ ਕੱਟੇ ਦੇ ਨਾਲ, ਪਿੱਲਰ ਨਾਲ। ਮਾਤਾ ਦੇ ਸੱਟ ਕਾਹਦੀ ਵੱਜੀ ਆ, ਸਾਰਾ ਕੰਮ ਮੇਰੇ ਸਿਰ ਤੇ ਹੀ ਆ ਗਿਆ। ਨਹੀਂ ਮਾੜਾ ਮੋਟਾ ਕਰਦੀ ਹੋਈ ਨਾਲ ਬਥੇਰਾ ਕਰਾ ਦਿੰਦੀ।
ਸਾਡੇ ਭਾਂਡੇ ਪੁੱਤਰ ਮਾਂਜਣਾ ਗੋਹਾ
ਵਿੱਚ ਦੀ ਭਾਂਡੇ ਵੀ ਮਾਂਜ ਦਿੰਦੀ ਸੀ, ਮੈਨੂੰ ਆਲੂ ਉਲੂ ਜਿਹਾ ਵੀ ਚੀਰ ਦਿੰਦੀ ਸੀ,
ਹਾਂ, ਰੋਟੀ ਰੋਟੀ ਪਕਾਉਂਦੀ ਸੀ।
ਸ਼ਾਮ ਦੀ ਰੋਟੀ ਪਕਾ ਦਿੰਦੀ ਸੀ। ਮੈਂ ਦਾਲ ਸਬਜ਼ੀ ਬਣਾ ਕੇ ਰੱਖ ਦਿੰਦੀ ਸੀ, ਮੰਮੀ ਰੋਟੀ ਲਾਹ ਲੈਂਦੇ ਸੀ ਸ਼ਾਮ ਦੀ ਤੇ ਮੈਂ ਸਾਰਿਆਂ ਨੂੰ ਵਰਤਾ ਦਿੰਦੀ ਸੀ। ਤੇ ਹੁਣ ਤਾਂ ਬਸ ਪੁੱਛੋ ਹੀ ਨਾ।
ਆ ਲੁੱਚੀ ਤਾਂ ਰੋਜ਼ ਜਾਂਦੀ ਆ, ਆਪਣੇ ਨਹੀਂ ਜਾਂਦੀ ਆ।
ਉਹ ਹਰਮਨ ਮੁੰਡਾ ਆ ਗਿਆ ਸੀ ਇੱਕ।
ਅਬੇ
ਆ ਸਾਡੇ ਜਵਾਕ ਆਉਂਦੇ ਲੜਦੇ।
ਇੱਕ ਦੇ ਦੇ ਹਰਮਨ। ਹਰਮਨ
ਦੇ ਤਾਂ ਦਿੱਤੀ ਕੱਲ ਗੇਂਦ, ਗੇਂਦਾਂ ਪਿੱਛੇ ਲੜਾਈ ਹੁੰਦੀ ਹੈ ਜੀ।
ਤਿੰਨ ਆ ਗੇਂਦ ਇਹਦੇ ਕੋਲੇ ਫਿਰ।
ਨਹੀਂ ਦੇ ਆਇਆ।
ਦੋ ਆ ਇੱਕ।
ਦੋ ਆ ਫਿਰ, ਉਹ ਦੇ ਦੇ।
ਫਿਰ ਹਰਮਨ ਨੇ ਦਿੱਤੀ ਇਹਨੂੰ ਗੇਂਦ ਮੰਮੀ,
ਇੱਕ ਤਾਂ ਇੱਕ ਤਾਂ ਇਹਨਾਂ
ਦੋ ਰੱਖੀ ਬੈਠਾ ਤਿੰਨ ਸੀ ਇਹਦੇ, ਇੱਕ ਦਿੱਤੀ ਉਹਨੇ।
ਉਹਨੇ ਹੀ ਦਿੱਤੀਆਂ, ਉਹਨੇ ਦੂਜੀ ਵੀ ਉਹਨੇ ਦਿੱਤੀ ਆ।
ਦੂਜੀ ਵੀ ਆਣੀ ਦਿੱਤੀ ਆ।
ਹੁਣ ਕੌਣ ਮੰਗਦਾ ਤੂੰ?
ਦੇਵ।
ਦੇਵ ਨਹੀਂ, ਦੂਜਾ ਮੁੰਡਾ।
ਦੂਜਾ ਕਿਹੜਾ?
ਪਤਾ ਨਹੀਂ ਕਿਹੜਾ।
ਤੇ ਫਿਰ ਕਿਹੜਾ ਮੁੰਡਾ ਮੰਗਦਾ?
ਇੱਕ ਨਾ ਘਰੇ ਚਲੇ ਜਾਓ।
ਕੌਣ ਕਹਿੰਦਾ? ਦਈ ਨਾ, ਤੂੰ ਬਾਹਰ ਹੀ ਨਾ ਜਾ, ਬਸ ਲੈ
ਮੈਂ ਤਾਂ ਅੱਧੀ ਬੈਟ ਬਾਲ ਨੂੰ
ਉਹੀ ਖੇਡਦਾ।
ਕੁਛ ਨਹੀਂ ਹਾਲ ਜਵਾਕਾਂ ਦਾ, ਮਾੜੀ ਜਿਹੀ ਚੀਜ਼ ਪਿੱਛੇ ਲੜ ਪੈਂਦੇ।
ਇੱਕ ਕੱਲ ਦੇ ਤੂੰ ਦਿੱਤੀ।
ਉਹ ਤੇ ਉਹੀ ਤਾਂ ਗੱਲ ਆ, ਉਹ ਸਾਰੀਆਂ ਹੀ ਨਹੀਂ ਮੰਗਦੇ ਆ ਫਿਰ ਇਹ ਤੋਂ।
ਕਿਹੜਾ ਹੈ?
ਤੂੰ ਪੰਜ ਚ ਪੈਸੇ ਆ।
ਕਿਹੜਾ?
ਪਤਾ ਨਹੀਂ ਕਿਹੜਾ ਵਿਹੜਿਆਂ ਤੋਂ ਆਇਆ ਕੋਈ ਵਿਹੜੇ ਤੋਂ।
ਤੇ ਕਿ ਨਹੀਂ ਦੇਣੀ ਤਾਂ ਸਾਡੀ ਹੈ, ਕਿ ਆਪਦੀ ਹੈ ਸਾਡੀ।
ਲਓ ਜੀ, ਆਪਾਂ ਆਲੂ ਛਿੱਲ ਲਈਏ।
ਕਹਿੰਦਾ ਸਾਡੀ ਆਪਦੀ ਹੈ।
ਲਓ ਜੀ, ਆਲੂ ਗੰਢੇ ਆਪਾਂ ਕੱਟ ਲਏ, ਆਪਾਂ ਲੱਗੇ ਹੁਣ ਇਹਨੂੰ ਤੜਕਾ ਲਾਉਣ। ਇਹ ਆਪਾਂ ਪਾਵਾਂਗੇ ਸਰੋਂ ਦਾ ਤੇਲ।
ਮੈਂ ਤਾਂ ਕੁੜਤਾ ਪਜਾਮਾ ਫੜ ਲਿਆ, ਭੱਜ ਬਾਪੂ ਨੂੰ ਪਿਆ।
ਬਹਿ ਕੇ ਮੈਂ ਪੈਸੇ ਨਾਲੇ ਇਹਨੂੰ ਦੇ ਦੀ ਹੁਣ ਪੈਸੇ ਪਾਸ ਤੇ ਪਾਏ ਭੱਜ।
ਇਹ ਲਈਆਂ ਨੇ ਆਪਾਂ ਮੁਕੰਦ ਵੜੀਆਂ, ਇਹਨਾਂ ਨੂੰ ਆਪਾਂ ਭਿਉਂ ਕੇ ਰੱਖ ਲਿਆ, ਭਿਉਂਤੀਆਂ ਹੋਈਆਂ, ਇਹ ਫੁੱਲ ਜਾਂਦੀਆਂ ਨੇ। ਥੋੜ੍ਹੀਆਂ ਜਿਹੀਆਂ ਆਪਾਂ ਵੇਲਣੇ ਨਾਲ ਕੁੱਟ ਕੇ ਬਰੀਕ ਕਰਕੇ ਤੇ ਭਿਉਂ ਕੇ ਰੱਖ ਲਈਆਂ।
ਜ਼ਿਆਦਾ ਜ਼ਿਆਦਾ ਮੈਂ ਲਿਆਵਾਂ ਫੜ।
ਇਹ ਹੈਗਾ ਜੀ ਪਿਆਜ਼, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹ ਨੇ ਆਪਣੇ ਕੋਲੇ ਅੰਬਰਸਰੀ ਬੜੇ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਹੱਥ ਨਾਲ ਮੈਸ਼ ਕਰਕੇ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਜਿਹੜੀ ਦਾਲ ਸਬਜ਼ੀ ਆ ਉਹਦਾ ਟੇਸਟ ਜਿਹੜਾ ਜ਼ਿਆਦਾ ਆਊਗਾ। ਆ ਜਾਓ।
ਹਾਂਜੀ। ਆਪਣੇ ਕੀ ਹੋਇਆ?
ਆਇਆ ਉੱਤਰ ਦੇ ਨਹੀਂ ਮੈਂ ਟੁੱਟ ਦੇ।
ਦੱਸ, ਡਿੱਗ ਡੁੱਗ ਪਏ ਕਿੱਥੇ?
ਲਓ ਜੀ, ਤੜਕਾ ਆਪਣਾ ਭੁੱਜ ਗਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1.5 ਚਮਚਾ ਨਮਕ ਦਾ।
ਹਾਂ। ਬਹੁਤ ਜ਼ਿਆਦਾ।
ਜਿਹੜੇ ਅੰਬਰਸਰੀ ਬੜੇ ਆ, ਇਹ ਮਸਾਲੇ ਵਾਲੇ ਹੁੰਦੇ ਨੇ, ਬਹੁਤ ਵਧੀਆ ਸਬਜ਼ੀ ਬਣਦੀ ਆ।
ਹੋ ਜੂ ਦੋ।
1.5 ਚਮਚਾ ਆਪਾਂ ਪਾਵਾਂਗੇ ਹਲਦੀ ਦਾ।
ਹਾਂ, ਲੱਗ ਜਾਣਾ, ਕੁਛ ਨਹੀਂ ਹੁੰਦਾ ਹੈਗੀ ਤਾਂ 10 ਮਿੰਟ ਬੰਦ।
ਹੋਰ ਤੇਰੀ ਮੰਮੀ ਨੂੰ ਵੀ
1 ਚਮਚਾ ਆਪਾਂ ਪਾ ਦਾਂਗੇ ਜੀ ਲਾਲ ਮਿਰਚਾਂ ਦਾ।
ਕੀ ਤੋਂ ਬਣਾਇਆ?
ਉਹ ਗੁਰਮੀਤ ਵਾਲੇ।
ਗੁੰਮਟੀ ਵਾਲੇ ਦਾ।
1 ਚਮਚਾ ਪਾ ਦਾਂਗੇ ਇਹ ਧਨੀਆ ਜੀਰਾ ਪਾਊਡਰ ਹੈ ਇਹਦਾ।
ਪਤਾ ਨੀ ਮੰਮੀ ਦਾ ਇੱਥੋਂ ਫੋਨ ਕਰਵਾਉਣੀ ਕੀਤੀ ਉਹ ਡੱਗ ਦੇ ਦੋ। ਹਾਂ, ਉਹਦੇ ਹੱਸੇ ਵਾਲੇ ਉੱਥੋਂ ਵਾਲਾ।
ਤੇ ਨਾਲ ਹੀ ਇਹ ਜਿਹੜੀਆਂ ਆਪਾਂ ਬੜੀਆਂ ਭਿਉਂ ਕੇ ਰੱਖੀਆਂ ਨੇ ਸਮੇਤ ਪਾਣੀ ਇਹਦੇ ਵਿੱਚ ਪਾ ਦਿਆਂਗੇ।
ਹਾਂ। ਟੈਂਕੀ ਵਾਲਾ ਹੀ ਵਧੀਆ।
ਇਹ ਆਪਾਂ ਜਿਹੜੇ 3-4 ਆਲੂ ਕੱਟੇ ਸੀ ਇਹ ਵੀ ਪਾ ਦਿਆਂਗੇ।
ਹੂੰ।
ਇਹਦੇ 'ਚ ਆਪਾਂ ਟਮਾਟਰ ਨਹੀਂ ਪਾਉਂਦੇ ਕਿਉਂਕਿ ਬੜੀਆਂ ਜਿਹੜੀਆਂ ਆਪਾਂ ਅੰਬਰਸਰੀ ਬੜੀਆਂ ਪਾਈਆਂ ਨੇ ਉਹਨਾਂ 'ਚ ਪਹਿਲਾਂ ਹੀ ਜ਼ਿਆਦਾ ਖੱਟਾਪਣ ਪਾਇਆ ਹੁੰਦਾ ਵਾ।
ਹਾਂ। ਸਹੀ ਗੱਲ ਆ। ਹਾਂ ਦੇ।
ਮਹੀਨਾ ਤੋਂ ਮੈਨੂੰ ਰੱਖਣਾ ਪੈ ਗਿਆ। ਤੇਰੀ ਮੰਮੀ ਨੂੰ ਮਹੀਨਾ ਬੈਠੀ ਸੀ ਵਿਚਾਰੀ, ਹਨਾ? ਪਤਾ ਕਿੱਥੇ ਵੱਜੀ ਸੀ ਸੱਟ?
ਉਹ ਤਾਂ ਗੋਡੇ ਗੋਡੇ ਦੁਖਦੇ, ਸੱਟ ਤਾਂ ਨਹੀਂ ਵੱਜੀ ਸੀ।
ਉਹਦੇ ਦੁਖਦੇ ਸੀ?
ਗੋਡੇ ਹੀ ਦੁਖਦੇ ਸੀ।
ਟੁੱਟ ਗਏ ਸੀ।
ਨਹੀਂ ਨਹੀਂ, ਉਹੀ ਦੁਖਣ ਲੱਗ ਗਏ ਸੀ।
ਉਹਦੇ ਸਰ ਕਰਾ ਦਾਂਗੇ।
ਹਾਂ।
ਇਹਦੇ ਵਿੱਚ ਆਪਾਂ ਪਾਣੀ ਹੋਰ ਐਡ ਕਰਕੇ ਤੇ ਇਹਨੂੰ ਢੱਕਣ ਲਾ ਕੇ 2-3 ਉਬਾਲ ਆਉਣ ਤੱਕ ਇਹਨੂੰ ਆਪਾਂ ਪਕਾਵਾਂਗੇ।
ਗੋਡੇ ਤਾਂ ਮੇਰੇ ਫੜਦੇ ਨਹੀਂ, ਬਾਹਾਂ
ਹਾਂਜੀ। ਹਾਂ ਹਾਂ, ਰੜੀ ਜਾਂਦੀ ਆ।
ਇਹ ਆਪਣੀ ਦਾਲ ਬਣਦੀ ਨੂੰ 15-20 ਮਿੰਟ ਹੋ ਗਏ ਨੇ ਇਹਦੇ ਚੁੱਲ੍ਹੇ 'ਤੇ ਰੱਖੀ ਨੂੰ, ਤੇ ਹੁਣ ਇਹਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਲਓ ਜੀ, ਇਹ ਆਲੂਆਂ ਦੇ ਵਿੱਚ ਜਿਹੜਾ ਮਸਾਲਾ ਆ ਬਿਲਕੁਲ ਰਚ ਗਿਆ ਆ। ਦੇਖ ਸਕਦੇ ਆ ਆਲੂ ਬੜੀਆਂ ਦੇ ਵਿੱਚ ਮਸਾਲਾ ਰਚ ਗਿਆ, ਇਹਦਾ ਮਤਲਬ ਇਹ ਦਾਲ ਆਪਣੀ ਬਣ ਕੇ ਬਿਲਕੁਲ ਤਿਆਰ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।